ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਹੈਲਦੀ ਟੇਸਟੀ ਸੋਇਆ ਵੈਜ ਕੀਮਾ। ਇਹ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ ਹੈ। ਮੈਂ ਕਿੱਦਾਂ ਬਣਾ ਕੇ ਤਿਆਰ ਕਰ ਰਹੀ ਹਾਂ, ਇਹਦੇ ਵਿੱਚ ਕੀ ਕੀ ਪਾ ਰਹੀ ਹਾਂ, ਵੀਡੀਓ ਨੂੰ ਤੁਸੀਂ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਬਣਾਉਣ ਦੇ ਲਈ ਇੱਕ ਕੌਲੀ ਭਰ ਕੇ ਮੈਂ ਨਿਊਟਰੀ ਲਈ ਹੈ, ਜਿਹਨੂੰ ਸੋਇਆ ਬੜੀ ਵੀ ਕਹਿੰਦੇ ਆ। ਇਹਦੇ ਵਿੱਚ ਪਾਵਾਂਗੇ ਉਬਲਦਾ ਉਬਲਦਾ ਪਾਣੀ ਤੇ ਇਹਨੂੰ 15 ਮਿੰਟ ਲਈ ਆਪਾਂ ਛੱਡ ਦੇਵਾਂਗੇ ਰੈਸਟ ਕਰਨ ਲਈ, ਕਿਉਂਕਿ ਨਿਊਟਰੀ ਜਿਹੜੀ ਹੈ ਫੁੱਲਣੀ ਬਹੁਤ ਜ਼ਰੂਰੀ ਹੈ। ਜਦੋਂ ਇਹ ਫੁੱਲ ਜਾਏਗੀ ਫਿਰ ਆਪਾਂ ਇਹਨੂੰ ਮਸਲ ਮਸਲ ਕੇ ਚੰਗੀ ਤਰ੍ਹਾਂ ਦੇ ਨਾਲ ਧੋ ਲਵਾਂਗੇ ਤੇ ਇਹਨੂੰ ਆਪਾਂ 15 ਮਿੰਟ ਲਈ ਛੱਡ ਦਿੰਦੇ ਹਾਂ ਇੱਕ ਸਾਈਡ ਤੇ। 15 ਮਿੰਟ ਹੋ ਗਏ ਆ ਨਿਊਟਰੀ ਨੂੰ ਪਏ ਹੋਏ ਤੇ ਨਿਊਟਰੀ ਦੇਖੋ ਕਿੰਨੀ ਵਧੀਆ ਤਰੀਕੇ ਦੇ ਨਾਲ ਫੁੱਲ ਗਈ ਹੈ। ਤੇ ਹੁਣ ਆਪਾਂ ਇਹਨਾਂ ਨੂੰ ਹੱਥਾਂ ਦੇ ਨਾਲ ਮਸਲ ਮਸਲ ਕੇ ਜਿਹੜਾ ਹੈ ਧੋਣਾ ਹੈ ਤੇ ਫਿਰ ਇਹਨੂੰ ਆਪਾਂ ਨਿਚੋੜ ਲੈਣਾ ਘੁੱਟ ਕੇ ਕੁਛ ਇਸ ਤਰ੍ਹਾਂ ਦੇ ਨਾਲ। ਇਹਦੇ ਵਿੱਚ ਪਾਣੀ ਜਿਹੜਾ ਬਿਲਕੁਲ ਵੀ ਨਹੀਂ ਰਹਿਣ ਦੇਣਾ ਤੇ ਸਾਰੀ ਨਿਊਟਰੀ ਜਿਹੜੀ ਇਸੇ ਤਰੀਕੇ ਦੇ ਨਾਲ ਹੈ ਆਪਾਂ ਨਿਚੋੜ ਕੇ ਜਿਹੜੀ ਹੈ ਕੱਢ ਲੈਣੀ ਹੈ, ਪਾਣੀ ਜਿਹੜਾ ਕੱਢ ਲੈਣਾ ਇਹਦਾ। ਸਾਰੀ ਨਿਊਟਰੀ ਜਿਹੜੀ ਹੈ ਮੈਂ ਨਿਚੋੜ ਕੇ ਕੱਢ ਲਈ ਹੈ, ਪਾਣੀ ਜਿਹੜਾ ਮੈਂ ਸੁੱਟ ਦਿੱਤਾ ਹੈ। ਹੁਣ ਮੈਂ ਲੈ ਰਹੀ ਹਾਂ ਇੱਥੇ ਚੋਪਰ ਤੇ ਚੋਪਰ ਦੇ ਵਿੱਚ ਆਪਾਂ ਥੋੜ੍ਹੀ ਥੋੜ੍ਹੀ ਨਿਊਟਰੀ ਪਾ ਕੇ ਇਹਨੂੰ ਆਪਾਂ ਚੋਪ ਕਰਨਾ। ਤੁਸੀਂ ਇਹਨੂੰ ਗ੍ਰਾਈਂਡ ਵੀ ਕਰ ਸਕਦੇ ਹੋ, ਪਰ ਗ੍ਰਾਈਂਡ ਕਰਨਾ ਇਹਦਾ ਇੱਕਦਮ ਪੇਸਟ ਬਣ ਜਾਂਦਾ ਤੇ ਪੇਸਟ ਸਾਨੂੰ ਨਹੀਂ ਚਾਹੀਦਾ, ਸਾਨੂੰ ਥੋੜ੍ਹੀ ਦਰਦਰੀ ਦਰਦਰੀ ਨਿਊਟਰੀ ਜਿਹੜੀ ਇਹ ਚਾਹੀਦੀ ਹੈ। ਤੁਸੀਂ ਚਾਹੋ ਤਾਂ ਜਿਹੜੇ ਸੋਇਆ ਗ੍ਰੈਨੂਏਟ ਆਉਂਦੇ ਉਹ ਵੀ ਲੈ ਸਕਦੇ ਹੋ, ਜਿਹੜੀ ਪੀਸੀ ਪਿਸਾਈ ਮਾਰਕੀਟ ਤੋਂ ਮਿਲਦੀ ਹੈ ਉਹ ਵੀ ਲੈ ਸਕਦੇ ਹੋ, ਪਰ ਮੈਂ ਨਿਊਟਰੀ ਜਿਹੜੀ ਹੈ ਉਹਨੂੰ ਖੁਦ ਹੀ ਘਰ ਦੇ ਵਿੱਚ ਪੀਸ ਰਹੀ ਹਾਂ ਤੇ ਕੁਛ ਇਸ ਤਰ੍ਹਾਂ ਦੇ ਨਾਲ ਦਰਦਰੀ ਜਿਹੀ ਨਿਊਟਰੀ ਪੀਸ ਕੇ ਤਿਆਰ ਕਰਨੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਦੇ ਨਾਲ ਆਸਾਨੀ ਦੇ ਨਾਲ ਇਹ ਪੀਸ ਜਾਂਦੀ ਹੈ। ਇਹਨੂੰ ਆਪਾਂ ਕੱਢ ਲੈਂਦੇ ਹਾਂ ਤੇ ਸਾਰੀ ਨਿਊਟਰੀ ਇਸੇ ਤਰੀਕੇ ਦੇ ਨਾਲ ਪੀਸ ਕੇ ਤਿਆਰ ਕਰ ਲੈਣੀ ਹੈ। ਬਹੁਤ ਸੌਖੇ ਤਰੀਕੇ ਦੇ ਨਾਲ ਚੋਪਰ ਦੇ ਵਿੱਚ ਇਹ ਚੋਪ ਹੋ ਜਾਂਦੀ ਹੈ ਤੇ ਸਾਰੀ ਨਿਊਟਰੀ ਜਿਹੜੀ ਪੀਸ ਕੇ ਤਿਆਰ ਕਰ ਲੈਂਦੇ ਹਾਂ। ਥੋੜ੍ਹੀ ਥੋੜ੍ਹੀ ਨਿਊਟਰੀ ਆਪਾਂ ਪਾਣੀ ਹੈ, ਇੱਕਦਮ ਸਾਰੀ ਨਿਊਟਰੀ ਇਹਦੇ ਵਿੱਚ ਨਹੀਂ ਪਾਣੀ, ਨਹੀਂ ਤਾਂ ਫਿਰ ਨਹੀਂ ਪੀਸੀ ਜਾਏਗੀ ਚੰਗੀ ਤਰ੍ਹਾਂ ਦੇ ਨਾਲ। ਸਾਰੀ ਨਿਊਟਰੀ ਮੈਂ ਪੀਸ ਕੇ ਤਿਆਰ ਕਰ ਲਈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਮੋਟੇ ਮੋਟੇ ਦਰਦਰੀ ਦਰਦਰੀ ਜਿਹੜੀ ਨਿਊਟਰੀ ਮੈਂ ਪੀਸ ਕੇ ਤਿਆਰ ਕੀਤੀ ਹੈ। ਹੁਣ ਆਪਾਂ ਸਬਜ਼ੀਆਂ ਦੇਖ ਲੈਂਦੇ ਹਾਂ ਜਿਹੜੀਆਂ ਇਹਦੇ ਵਿੱਚ ਪਾਣੀਆਂ। ਮੈਂ ਇੱਥੇ ਇੱਕ ਕੌਲੀ ਭਰ ਕੇ ਬੀਨਸ ਲਈ ਹੈ, ਜਿਹਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਕਰ ਲਿਆ। ਤੁਸੀਂ ਚਾਹੋ ਤਾਂ ਚੋਪਰ ਦੇ ਵਿੱਚ ਚੋਪ ਕਰਕੇ ਵੀ ਇਹ ਸਬਜ਼ੀਆਂ ਪਾ ਸਕਦੇ ਹੋ। ਤਿੰਨ ਮੈਂ ਗਾਜਰਾਂ ਲਈਆਂ ਸੀ, ਇਹਨੂੰ ਵੀ ਮੈਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਕਰ ਲਿਆ। ਦੋ ਵੱਡੇ ਸਾਈਜ਼ ਦੀਆਂ ਸ਼ਿਮਲਾ ਮਿਰਚਾਂ ਲਈਆਂ ਸੀ, ਇਹ ਵੀ ਮੈਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਕੀਤੀਆਂ ਤੇ ਇੱਕ ਕੌਲੀ ਭਰ ਕੇ ਮੈਂ ਮਟਰ ਲਏ ਆ। ਤੁਸੀਂ ਸਬਜ਼ੀ ਜਿਹੜੀ ਪਾਣੀ ਉਹ ਪਾ ਸਕਦੇ ਹੋ, ਜੇ ਘੱਟ ਵੱਧ ਕਰਨੀ ਉਹ ਵੀ ਕਰ ਸਕਦੇ ਹੋ। ਹੁਣ ਆਪਾਂ ਤੇਲ ਗਰਮ ਕਰਾਂਗੇ। ਮੈਂ ਇੱਕ ਕੜਛੀ ਤੇਲ ਜਿਹੜਾ ਗਰਮ ਕਰ ਰਹੀ ਹਾਂ। ਮੈਂ ਸਰ੍ਹੋਂ ਦਾ ਤੇਲ ਪਾ ਰਹੀ ਹਾਂ ਸਬਜ਼ੀ ਦੇ ਵਿੱਚ। ਸਰ੍ਹੋਂ ਦੇ ਤੇਲ ਨਾਲ ਥੋੜ੍ਹੀ ਕਰਾਰੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਮੈਂ ਘਰ ਦੇ ਵਿੱਚ ਸਰ੍ਹੋਂ ਦਾ ਤੇਲ ਹੀ ਯੂਜ਼ ਕਰਨੀ ਹੈ। ਤੁਸੀਂ ਜਿਹੜਾ ਕੁਕਿੰਗ ਓਇਲ ਖਾਂਦੇ ਹੋ ਪਾ ਲਿਓ। ਤੇਲ ਚੰਗੀ ਤਰ੍ਹਾਂ ਦੇ ਨਾਲ ਗਰਮ ਹੋ ਗਿਆ ਤੇ ਦੋ ਤੇਜ਼ ਪੱਤੇ ਮੈਂ ਇਹਦੇ ਵਿੱਚ ਪਾ ਦਿੱਤੇ ਆ ਤੇ ਅੱਧਾ ਚਮਚ ਪਾਇਆ ਜੀਰਾ। ਇਹ ਦੋਨੋਂ ਚੀਜ਼ਾਂ ਫਰਾਈ ਹੋ ਗਈਆਂ ਤੇ ਇੱਕ ਵੱਡਾ ਚਮਚ ਭਰ ਕੇ ਇਹਦੇ ਵਿੱਚ ਪਾਵਾਂਗੇ ਕੁੱਟਿਆ ਹੋਇਆ ਅਦਰਕ ਤੇ ਲਸਣ। ਅਦਰਕ ਲਸਣ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਨਾ। ਜਦੋਂ ਅਦਰਕ ਲਸਣ ਫਰਾਈ ਹੋ ਜਾਏਗਾ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼।
ਅਦਰਕ ਲਸਣ ਫਰਾਈ ਹੋ ਗਿਆ, ਬਸ ਇਸ ਤੋਂ ਬਾਅਦ ਇਹਨੂੰ ਫਰਾਈ ਨਹੀਂ ਕਰਾਂਗੇ ਆਪਾਂ, ਨਹੀਂ ਤਾਂ ਫਿਰ ਇਹ ਕਾਲਾ ਹੋ ਜਾਏਗਾ। ਮੈਂ ਚੋਪਰ ਦੇ ਵਿੱਚ ਚੋਪ ਕਰਕੇ ਪਿਆਜ਼ ਜਿਹੜਾ ਲਿਆ ਹੈ ਤੇ ਇਹਦੇ ਵਿੱਚ ਪਾ ਕੇ ਹੁਣ ਪਿਆਜ਼ ਨੂੰ ਵੀ ਆਪਾਂ ਬਰਾਊਨ ਹੋਣ ਤੱਕ ਫਰਾਈ ਕਰਾਂਗੇ, ਜਦੋਂ ਤੱਕ ਇਹ ਲਾਈਟ ਬਰਾਊਨ ਨਹੀਂ ਹੋ ਜਾਂਦਾ ਉਦੋਂ ਤੱਕ। ਪਿਆਜ਼ ਜਿਹੜਾ ਹੈ ਲਾਈਟ ਬਰਾਊਨ ਹੋ ਗਿਆ, ਬਸ ਇਸ ਤੋਂ ਬਾਅਦ ਇਹਨੂੰ ਫਰਾਈ ਨਹੀਂ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੁਝ ਮਸਾਲੇ। ਸਭ ਤੋਂ ਪਹਿਲਾਂ ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ, ਹਲਦੀ ਪਾਊਡਰ ਪਾਵਾਂਗੇ ਅੱਧਾ ਚਮਚ, 1 ਚਮਚ ਦੇ ਕਰੀਬ ਪਾਵਾਂਗੇ ਇਹਦੇ ਵਿੱਚ ਧਨੀਆ ਪਾਊਡਰ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ, ਇਹਦੇ ਨਾਲ ਕਲਰ ਵਧੀਆ ਆਉਂਦਾ। ਥੋੜ੍ਹੀ ਜਿਹੀ ਪਾਵਾਂਗੇ 1 ਚਮਚ ਦੇ ਕਰੀਬ ਇਹਦੇ ਵਿੱਚ ਕਸੂਰੀ ਮੇਥੀ। ਜੇਕਰ ਤੁਹਾਡੇ ਕੋਲ ਫਰੈਸ਼ ਮੇਥੀ ਹੈ ਤਾਂ ਤੁਸੀਂ ਫਰੈਸ਼ ਹਰੀ ਮੇਥੀ ਜਿਹੜੀ ਉਹ ਵੀ ਪਾ ਸਕਦੇ ਹੋ। ਹੁਣ ਆਪਾਂ 10 ਕੁ ਸਕਿੰਟ ਲਈ ਮਸਾਲੇ ਜਿਹੜੇ ਭੁੰਨਾਂਗੇ ਤੜਕੇ ਦੇ ਵਿੱਚ। ਮਸਾਲੇ ਜਿਹੜੇ ਭੁੱਜ ਗਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗ੍ਰਾਈਂਡ ਕੀਤੇ ਹੋਏ ਟਮਾਟਰ। ਮੈਂ 4 ਟਮਾਟਰ ਤੇ 4 ਹਰੀਆਂ ਮਿਰਚਾਂ ਜਿਹੜੀਆਂ ਦੋਨਾਂ ਚੀਜ਼ਾਂ ਨੂੰ ਇਕੱਠੀਆਂ ਗ੍ਰਾਈਂਡ ਕਰਕੇ ਇਹਨਾਂ ਦਾ ਪੇਸਟ ਬਣਾ ਲਿਆ। ਇਹ ਪਾ ਕੇ ਹੁਣ ਇਹਨੂੰ ਆਪਾਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਤੜਕਾ ਤੇਲ ਨਹੀਂ ਛੱਡ ਦਿੰਦਾ। ਇਹ ਬਹੁਤ ਹੀ ਸਵਾਦ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ, ਬਹੁਤ ਜਲਦੀ ਵੀ ਬਣ ਜਾਂਦੀ ਹੈ ਤੇ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੜਕਾ ਜਿਹੜਾ ਸਾਡਾ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਬਜ਼ੀਆਂ। ਸ਼ਿਮਲਾ ਮਿਰਚਾਂ ਛੱਡ ਕੇ ਆਪਾਂ ਜਿਹੜੀਆਂ 3 ਸਬਜ਼ੀਆਂ ਰੱਖੀਆਂ, ਗਾਜਰ, ਬੀਨਸ ਤੇ ਮਟਰ, ਇਹ ਪਾ ਦੇਵਾਂਗੇ। ਤੁਸੀਂ ਇਹਦੇ ਵਿੱਚ ਮਸ਼ਰੂਮ ਪਾ ਸਕਦੇ ਹੋ, ਗੋਭੀ ਪਾ ਸਕਦੇ ਹੋ, ਜਿਹੜੀ ਵੀ ਸਬਜ਼ੀ ਇਹਦੇ ਵਿੱਚ ਪਾਣੀ ਹੋਏ ਤੁਸੀਂ ਪਾ ਸਕਦੇ ਹੋ। ਹੁਣ ਆਪਾਂ ਇਹ ਤਿੰਨੋਂ ਸਬਜ਼ੀਆਂ ਪਾ ਕੇ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਕਰਾਂਗੇ ਮਿਕਸ ਤੇ ਇਹਨੂੰ ਆਪਾਂ ਢੱਕ ਦੇਵਾਂਗੇ 5 ਮਿੰਟ ਲਈ ਲੋ ਫਲੇਮ ਦੇ ਉੱਤੇ। ਇਹ ਸਬਜ਼ੀਆਂ ਟਾਈਮ ਲੈਂਦੀਆਂ ਪੱਕਣ ਦੇ ਵਿੱਚ, ਇਸ ਕਾਰਨ ਇਹਨਾਂ ਨੂੰ ਪਹਿਲੇ ਪਾਉਣਾ। ਬਸ ਇਹ ਚੰਗੀ ਤਰ੍ਹਾਂ ਦੇ ਨਾਲ ਹੋ ਗਈਆਂ ਮਿਕਸ ਤੇ ਹੁਣ ਆਪਾਂ ਇਹਨੂੰ 5 ਮਿੰਟ ਲਈ ਪਕਾ ਲਵਾਂਗੇ। ਗੈਸ ਜਿਹੜੀ ਲੋ ਰੱਖਣੀ ਹੈ, ਮੀਡੀਅਮ ਜਾਂ ਹਾਈ ਨਹੀਂ ਕਰਨੀ, ਨਹੀਂ ਤਾਂ ਫਿਰ ਤੜਕਾ ਜਿਹੜਾ ਹੈ ਸਬਜ਼ੀਆਂ ਜਿਹੜੀਆਂ ਜਲ ਜਾਣਗੀਆਂ, ਤਲੇ ਦੇ ਨਾਲ ਚਿਪਕ ਜਾਣਗੀਆਂ। 5 ਮਿੰਟ ਬਾਅਦ ਸਬਜ਼ੀ ਜਿਹੜੀ ਮੈਂ ਢੱਕੀ ਸੀ ਤੇ 5 ਮਿੰਟ ਦੇ ਵਿੱਚ ਇਹਨੂੰ ਮੈਂ ਇੱਕ ਵਾਰੀ ਹਿਲਾ ਡੁਲਾ ਦਿੱਤਾ ਸੀ ਤੇ ਦੇਖੋ ਸਬਜ਼ੀ ਨੇ ਜਿਹੜਾ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਹੈ। ਤੇ ਬਸ ਇੰਨੀ ਕੁ ਆਪਾਂ ਇਹਨੂੰ ਪਕਾਵਾਂਗੇ, ਜ਼ਿਆਦਾ ਨਹੀਂ ਪਕਾਵਾਂਗੇ ਕਿਉਂਕਿ ਇਹਦਾ ਕਰੰਚੀਪਣ ਵੀ ਸਬਜ਼ੀ ਦੇ ਵਿੱਚ ਬਹੁਤ ਜ਼ਰੂਰੀ ਹੈ। ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਨਿਊਟਰੀ ਰੱਖੀ ਸੀ ਨਾ ਪੀਸ ਕੇ, ਇਹ ਪਾਵਾਂਗੇ। ਇਹਦੇ ਨਾਲ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਸ਼ਿਮਲਾ ਮਿਰਚ ਤੇ ਇਹਨੂੰ ਬਹੁਤ ਹੀ ਜ਼ਿਆਦਾ ਚਟਪਟਾ ਤੇ ਟੇਸਟੀ ਫਲੇਵਰ ਦੇਣ ਦੇ ਲਈ ਇਹਦੇ ਵਿੱਚ ਮੈਂ ਅੱਧਾ ਚਮਚ ਪਾ ਰਹੀ ਹਾਂ ਆਮਚੂਰ ਪਾਊਡਰ। ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ ਜਾਂ ਫਿਰ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ ਮਿਕਸ। ਬਹੁਤ ਹੀ ਵਧੀਆ ਹੈਲਦੀ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਘਰ ਦੀਆਂ ਚੀਜ਼ਾਂ ਦੇ ਨਾਲ ਹੀ ਇਹ ਬਣ ਜਾਂਦੀ ਹੈ, ਇਹਦੇ ਵਿੱਚ ਜ਼ਿਆਦਾ ਮਸਾਲੇ ਜਿਹੜੇ ਨਹੀਂ ਪੈਂਦੇ ਆ। ਫਰੈਸ਼ ਫਰੈਸ਼ ਤਾਜ਼ੀਆਂ ਤਾਜ਼ੀਆਂ ਹਰੀਆਂ ਹਰੀਆਂ ਸਬਜ਼ੀਆਂ ਜਿਹੜੀਆਂ ਮਾਰਕੀਟ ਦੇ ਵਿੱਚ ਆ ਰਹੀਆਂ, ਤੇ ਤੁਸੀਂ ਇੱਕ ਵਾਰ ਇਹ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ ਇਸ ਤਰੀਕੇ ਦੇ ਨਾਲ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਮੈਂ 1.5 ਗਲਾਸ ਪਾਣੀ ਜਿਹੜਾ ਹੈ ਇੱਕ ਸਾਈਡ 'ਤੇ ਗਰਮ ਕਰਨ ਲਈ ਰੱਖ ਦਿੱਤਾ ਸੀ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ 1.5 ਗਲਾਸ ਪਾਣੀ। ਪਾਣੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਕਰਾਂਗੇ ਮਿਕਸ ਤੇ ਇਹਨੂੰ ਆਪਾਂ ਢੱਕ ਦੇਵਾਂਗੇ 7 ਤੋਂ 8 ਮਿੰਟ ਲਈ। 7 ਤੋਂ 8 ਮਿੰਟ ਦੇ ਵਿੱਚ ਵਿੱਚ ਇਹਨੂੰ 2-3 ਵਾਰ ਜਿਹੜਾ ਹਿਲਾ ਡੁਲਾ ਦੇਣਾ ਔਰ ਗੈਸ ਜਿਹੜੀ ਹੈ ਮੀਡੀਅਮ ਟੂ ਲੋ ਰੱਖਣੀ ਹੈ।
ਜਦੋਂ ਆਪਾਂ ਇਹਦੇ ਵਿੱਚ ਪਾਣੀ ਪਾਉਂਦੇ ਹਾਂ ਤਾਂ ਸਬਜ਼ੀ ਜਿਹੜੀ ਹੈ ਬਹੁਤ ਹੀ ਜੂਸੀ ਜੂਸੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਸੀਂ ਸੁੱਕੀ ਖਾਣਾ ਪਸੰਦ ਕਰਦੇ ਹੋ ਤਾਂ ਪਾਣੀ ਨਹੀਂ ਵੀ ਪਾਓਗੇ ਤੇ ਇਹਨੂੰ ਤੁਸੀਂ ਢੱਕ ਕੇ ਇੱਦਾਂ ਹੀ ਲੋ ਫਲੇਮ 'ਤੇ ਪਕਾ ਲਿਓ। ਪਰ ਪਾਣੀ ਪਾਉਣ ਨਾਲ ਬਹੁਤ ਹੀ ਜੂਸੀ ਬਣਦੀ ਹੈ, ਬਹੁਤ ਹੀ ਵਧੀਆ ਸਬਜ਼ੀ ਇਹ ਬਣਦੀ ਹੈ, ਤੇ ਤੁਸੀਂ ਪਾਣੀ ਜ਼ਰੂਰ ਪਾਇਓ ਥੋੜ੍ਹਾ ਜਿਹਾ। ਇਹਨੂੰ ਮੈਂ 8 ਮਿੰਟ ਲਈ ਢੱਕਿਆ ਸੀ ਤੇ 8 ਮਿੰਟ ਹੋ ਗਏ ਸਬਜ਼ੀ ਨੂੰ ਬਣਦੇ ਹੋਏ। ਤੇ ਦੇਖੋ ਤੁਸੀਂ ਕਿੰਨੀ ਵਧੀਆ ਸਬਜ਼ੀ ਸਾਡੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਜ਼ਿਆਦਾ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇੱਕਦਮ ਜੂਸੀ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੋਈ ਹੈ। ਹੁਣ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟਿਆ ਹਰਾ ਧਨੀਆ, ਅੱਧਾ ਕੁ ਚਮਚ ਪਾਵਾਂਗੇ ਗਰਮ ਮਸਾਲਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨੂੰ ਤੁਸੀਂ ਰੋਟੀ ਦੇ ਨਾਲ, ਪੂਰੀ ਦੇ ਨਾਲ, ਪਰੌਂਠੇ ਦੇ ਨਾਲ ਖਾਇਓ, ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ ਸਬਜ਼ੀ। ਤੇ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਤੁਸੀਂ ਇਸ ਤਰੀਕੇ ਦੇ ਨਾਲ ਇਹ ਸਬਜ਼ੀ। ਤੇ ਮੇਰੀ ਇਹ ਸਬਜ਼ੀ ਦੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਤਾਂ ਤੁਸੀਂ ਪੂਰੀ ਦੇਖਦੇ ਹੋ ਪਰ ਲਾਈਕ ਕੀਤੇ ਬਗੈਰ ਚਲੇ ਜਾਂਦੇ ਹੋ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਡਿਲੀਸ਼ੀਅਸ ਜਿਹੀ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।